ਜਿੱਥੇ ਵੱਖ-ਵੱਖ ਧਾਰਮਿਕ ਸਮਾਜਿਕ ਜਥੇਬੰਦੀਆਂ ਵੱਲੋਂ ਹੜ੍ਹ ਪੀੜਤਾਂ ਦੀ ਮਦਦ ਕੀਤੀ ਜਾ ਰਹੀ ਹੈ, ਉੱਥੇ ਪੁਲਿਸ ਵੀ ਇਹਨਾਂ ਦੀ ਮਦਦ ਕਰਨ ਲਈ ਅੱਗੇ ਵਧੀ ਹੈ। Sangrur ਪੁਲਿਸ ਦਾ ਕਹਿਣਾ ਹੈ ਕਿ ਉਹਨਾਂ ਨੇ ਪੂਰੀ ਪੈਰਵਾਈ ਕਰਨ ਤੋਂ ਬਾਅਦ ਪਤਾ ਲਗਾਇਆ ਕਿ ਇਹ ਇੱਕ ਗਰੀਬ ਅਤੇ ਲੋੜਵੰਦ ਪਰਿਵਾਰ ਹੈ ਅਤੇ ਇਹਨਾਂ ਦੀ ਮੀਂਹ ਕਾਰਨ ਛੱਤ ਡਿੱਗ ਗਈ, ਜਿਸ ਕਰਕੇ ਉਹਨਾਂ ਨੇ ਸਮਾਜ ਸੇਵੀ ਸੰਸਥਾਵਾਂ ਨਾਲ ਮਿਲ ਕੇ ਇਸ ਛੱਤ ਦਾ ਕੰਮ ਮੁਕੰਮਲ ਕਰਵਾਇਆ ਹੈ ਅਤੇ ਪਰਿਵਾਰ ਖੁਸ਼ ਹੈ। ਇਸ ਮੌਕੇ ਉਹਨਾਂ ਦਾ ਕਹਿਣਾ ਹੈ ਕਿ ਸਾਨੂੰ ਵੱਧ ਤੋਂ ਵੱਧ ਇਹਨਾਂ ਪੀੜਤਾਂ ਦੀ ਮਦਦ ਕਰਨੀ ਚਾਹੀਦੀ ਹੈ।
ਰਾਮਨਗਰ।
ਕਿਸ ਤਰ੍ਹਾਂ ਤੁਹਾਡੇ ਮਕਾਨ ਦੀ ਜੋ ਛੱਤ ਗਿਰੀ ਸੀ?
ਬਾਰਿਸ਼ ਕਾਰਨ।
ਕੀ ਕੰਮ ਕੀ ਕਰਦੇ ਹੋ ਤੁਸੀਂ?
ਮੈਂ ਵੀਰੇ ਦਿਹਾੜੀ ਕਰਦਾ।
ਤੇ ਹੁਣ ਫਿਰ ਲੱਗਦਾ ਬਿਮਾਰ ਜਿਹਾ ਹੋ ਕਿਸ ਤਰ੍ਹਾਂ?
ਬਿਮਾਰ ਹਾਂ ਜੀ।
ਕੀ ਕਾਰਨ ਹੋ ਗਿਆ ਸੀ?
ਮੈਂ ਲੋਕਡਾਊਨ 'ਚ ਲੱਤਾਂ ਕੱਟੀਆਂ।
ਤੇ ਹੁਣ ਜਿਵੇਂ ਛੱਤ ਡਿੱਗ ਗਈ ਹੈ ਤਾਂ ਘਰ ਪਾਉਣ ਦਾ ਬਹੁਤ ਮੁਸ਼ਕਿਲ ਹੋ ਰਿਹਾ।
ਹਾਂ ਜੀ।
ਅੱਜ SHO Kashmir Singh ਪਹੁੰਚੇ ਨੇ, ਤੁਹਾਡੀ ਘਰ ਦੀ ਜੋ ਮਕਾਨ ਦੀ ਛੱਤ ਆ ਪਵਾਉਣ ਦਾ ਵਾਅਦਾ ਕਰਕੇ ਗਏ ਨੇ, ਕਿਸ ਤਰ੍ਹਾਂ ਦੇਖਦੇ ਹੋ?
ਬਹੁਤ ਵਧੀਆ ਤੇ ਧੰਨਵਾਦ।
ਹਾਂਜੀ, ਸਾਨੂੰ ਪਤਾ ਲੱਗਿਆ ਸੀ, ਇਤਲਾਹ ਮਿਲੀ ਸੀ ਵੀ ਰਜਿੰਦਰ ਸਿੰਘ ਦਾ ਇੱਕ ਜਿਹੜਾ ਗਰੀਬ ਪਰਿਵਾਰ ਆ, ਇੱਕੋ ਕਮਰਾ ਸੀ ਉਹਦਾ, ਉਹਦੀ ਜਿਹੜੀ ਛੱਤ ਸੀ ਬਾਰਿਸ਼ਾਂ ਕਰਕੇ ਡਿੱਗ ਚੁੱਕੀ ਹੈ। ਉਹ ਵਿਚਾਰਾ ਉਹਦੀ ਮੁਕੰਮਲ ਨਹੀਂ ਕਰਵਾ ਸਕਦਾ, ਰਿਪੇਅਰ ਨਹੀਂ ਕਰਵਾ ਸਕਦਾ, ਲੇਬਰ ਦਾ ਕੰਮ ਕਰਦਾ, ਬਿਮਾਰ ਰਹਿੰਦਾ, ਦੋ ਬੱਚੇ ਨੇ। ਇਸ ਕਰਕੇ ਅਸੀਂ ਜਿਹੜਾ ਮਨ ਬਣਾਇਆ, ਮੈਂ ਅਤੇ ਮੇਰੇ ਸਾਰੇ ਮੁਲਾਜ਼ਮ, ਤੁਸੀਂ ਜਿਹੜੇ ਜੇਬ 'ਚੋਂ ਜਿਹੜੇ ਪੈਸੇ ਇਕੱਠੇ ਕਰਕੇ ਇਹਦੀ ਛੱਤ ਆ ਜਿਹੜੀ ਮੁਕੰਮਲ ਕਰਾਵਾਂਗੇ।
ਕਿਸ ਤਰ੍ਹਾਂ ਦੇਖਦੇ ਹੋ ਵੀ ਪੁਲਿਸ ਪ੍ਰਸ਼ਾਸਨ ਤੁਹਾਡੇ ਵੱਲੋਂ ਇਹ ਇੱਕ ਉਪਰਾਲਾ ਕੀਤਾ ਜਾ ਰਿਹਾ ਹੈ?
ਇਹ ਜਿਹੇ ਇਨਸਾਨ ਹਰ ਇੱਕ ਬੰਦੇ ਨੂੰ ਚਾਹੀਦਾ ਵੀ ਕਿਸੇ ਗਰੀਬ ਦੀ ਮਦਦ ਕਰਨਾ, ਅਤੇ ਅਸੀਂ ਵੀ ਦੇਖਿਆ ਇਹਦੇ ਹਾਲਾਤ, ਇਸ ਕਰਕੇ ਸਾਡੇ ਮਨ ਬਣਾਇਆ ਵੀ ਇਹਦੀ ਮਦਦ ਕਰਾਂਗੇ।
ਕੋਈ ਹੋਰ ਜਥੇਬੰਦੀਆਂ ਵੀ ਤੁਹਾਡਾ ਕੋਈ ਸਹਿਯੋਗ ਕਰਨਗੀਆਂ?
ਅਸੀਂ ਬੇਨਤੀ ਕਰਦੇ ਹਾਂ, ਜੇ ਕੋਈ ਕਰਨੀ ਚਾਹੁੰਦੀ ਹੈ ਤਾਂ ਖੁਦ ਇਹਨਾਂ ਦੇ ਘਰ ਆ ਕੇ ਇਹਦੀ ਮਦਦ ਕਰ ਸਕਦੇ ਆ।
ਮੈਂ SHO ਸਰਦਾਰ ਕਸ਼ਮੀਰ ਸਿੰਘ ਜੀ ਦਾ, ਕਿਉਂਕਿ ਇੱਕ ਇਮਾਨਦਾਰ ਤੇ ਦਿਲਦਾਰ ਬਹੁਤ ਅੱਛੇ ਅਫਸਰ ਨੇ, ਜਿਨ੍ਹਾਂ ਦੀ ਇਲਾਕੇ ਦੇ ਵਿੱਚ ਬੜੀ ਜਾਣ ਪਛਾਣ ਹੈ ਤੇ ਬੜਾ ਲੋਕ ਇਹਨਾਂ ਦਾ ਸਤਿਕਾਰ ਕਰਦੇ ਨੇ। ਜਿੱਥੇ ਇਹ ਚੰਗੇ ਲੋਕਾਂ ਦਾ ਭਲਾ ਕਰਦੇ ਨੇ, ਚੰਗੇ ਲੋਕਾਂ ਦੀ ਬਾਂਹ ਫੜਦੇ ਨੇ, ਮਾੜੇ ਅਨਸਰਾਂ ਤੇ ਨੱਥ ਵੀ ਕੱਸਦੇ ਨੇ। SHO ਸਾਹਿਬ ਦਾ ਅਸੀਂ ਤਹਿ ਦਿਲੋਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਕਿ ਇਸ ਗਰੀਬ ਪਰਿਵਾਰ ਦੀ ਬਾਂਹ ਫੜੀ ਆ, ਜਿਨ੍ਹਾਂ ਦਾ ਹੁਣ ਬਰਸਾਤਾਂ ਆਈਆਂ ਸੀ, ਮਕਾਨ ਗਿਰ ਗਿਆ, ਦੋ ਛੋਟੇ ਛੋਟੇ ਬੱਚੇ ਨੇ ਜਿਨ੍ਹਾਂ ਲਈ ਕਮਾਈ ਦਾ ਕੋਈ ਸਾਧਨ ਨਹੀਂ ਤੇ ਜੋ ਘਰ ਦਾ ਮਾਲਕ ਹੈ ਉਹ ਬਿਮਾਰ ਰਹਿੰਦਾ ਜੀ। ਬੜਾ ਬੇਰੁਜ਼ਗਾਰ ਪਰਿਵਾਰ ਹੈ, ਬੜਾ ਤਰਸਯੋਗ ਪਰਿਵਾਰ ਹੈ। SHO ਸਾਹਿਬ ਦਾ, ਪੁਲਿਸ ਪ੍ਰਸ਼ਾਸਨ ਦਾ, SSP ਸਾਹਿਬ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਨੇ ਬਣਦੇ ਇੱਕ ਯੋਗ ਅਫਸਰ ਨੂੰ ਇੱਥੇ ਸੇਵਾ ਕਰਨ ਦਾ ਮੌਕਾ ਦਿੱਤਾ।
ਔਰ ਮੈਂ ਜੋ ਕਿ ਅੱਜ ਮੈਨੂੰ ਪਤਾ ਲੱਗਿਆ ਕਿ ਸਰਦਾਰ ਕਸ਼ਮੀਰ ਸਿੰਘ ਜੀ SHO city ਨੇ, ਇਹਨਾਂ ਵੱਲੋਂ ਇੱਥੇ ਰਾਮਨਗਰ ਬਸਤੀ ਦੇ ਵਿੱਚ ਇੱਕ ਗਰੀਬ ਤੇ ਲੋੜਵੰਦ ਪਰਿਵਾਰ, ਜਿਨ੍ਹਾਂ ਦਾ ਪਿਛਲੇ ਦਿਨੀ ਬਰਸਾਤਾਂ 'ਚ ਜੋ ਕਿ ਇੱਕ ਕਮਰੇ 'ਚ ਹੀ ਰਹਿ ਰਹੇ ਸਨ, ਉਹ ਵੀ ਬਰਸਾਤਾਂ ਕਾਰਨ ਗਿਰ ਗਿਆ ਹੈ। ਉਹਦੀ ਛੱਤ ਪਵਾਉਣ ਵਾਸਤੇ ਜਾਂ ਉਹਦਾ ਮਕਾਨ ਜੋ ਵੀ ਖਰਚਾ ਆਊਗਾ, ਉਹਨਾਂ ਵੱਲੋਂ ਆਪਣੇ ਤੌਰ 'ਤੇ ਔਰ ਉਹਨਾਂ ਦੇ ਸਾਥੀ ਮੁਲਾਜ਼ਮਾਂ ਵੱਲੋਂ ਸਹਿਯੋਗ ਕੀਤਾ ਜਾ ਰਿਹਾ ਹੈ। ਇਹ ਬਹੁਤ ਹੀ ਇੱਕ ਸ਼ਲਾਘਾਯੋਗ ਪੁਲਿਸ ਵੱਲੋਂ ਕਦਮ ਹੈ, ਕਿਉਂਕਿ ਅਸੀਂ ਦੇਖਦੇ ਹਾਂ ਕਿ ਅਕਸਰ ਆਮ ਪੁਲਿਸ ਮੁਲਾਜ਼ਮ ਨਹੀਂ ਇੱਦਾਂ ਦੇ ਇਸ ਕਰਕੇ ਕਦੇ ਸੇਵਾਵਾਂ ਕੀਤੀਆਂ, ਪਰ ਸਾਨੂੰ ਬੜੀ ਖੁਸ਼ੀ ਹੈ ਜਦੋਂ ਅੱਜ ਅਸੀਂ ਦੇਖ ਰਹੇ ਹਾਂ ਕਿ ਇਸ ਤਰ੍ਹਾਂ ਦੇ ਨੇਕ ਅਫਸਰ ਬਹੁਤੇ ਨਹੀਂ ਹੁੰਦੇ ਅਤੇ ਜੋ ਕਿ ਇਹ ਕਰ ਰਹੇ ਨੇ ਬਹੁਤ ਹੀ ਸ਼ਲਾਘਾਯੋਗ ਕਦਮ ਹੈ। ਬਾਕੀ ਇਸ ਤੋਂ ਇਲਾਵਾ ਮੈਂ ਦੇਖਿਆ ਜਿਹੜਾ ਇਹਨਾਂ ਦੇ ਸਰਤਾਜ ਸਿੰਘ ਜੀ ਆਪਣੇ ਚਹਿਲ ਨੇਗੇ SSP, ਉਹਨਾਂ ਨਾਲ ਵੀ ਸਾਡਾ ਅਕਸਰ ਹੀ ਰਾਬਤਾ ਹੁੰਦਾ ਰਹਿੰਦਾ। ਮੈਂ ਪਿਛਲੇ ਦਿਨੀ ਉਹਨਾਂ ਕੋਲ ਗਿਆ ਔਰ ਕਿਹਾ ਕਿ ਇਸ ਤਰ੍ਹਾਂ ਕਰਕੇ ਜੀ ਇਹ ਕੋਈ ਪਰਿਵਾਰ ਸੀਗਾ, ਲੋੜਵੰਦ ਸੀਗਾ। ਮੈਂ ਕਿਹਾ ਜੀ ਜੇਕਰ ਕੋਈ ਤੁਹਾਡੇ ਕੋਲੇ ਕੋਈ ਥੋੜ੍ਹਾ ਬਹੁਤਾ ਫੰਡ ਹੈ ਤਾਂ ਇਹਨਾਂ ਦੀ ਯੋਗ ਮਦਦ ਕੀਤੀ ਜਾ ਸਕੇ, ਕਿਉਂਕਿ ਮੈਂ ਡਾਕਟਰ SP Singh Oberoi, ਜੋ ਕਿ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਨੇ ਮੈਨੇਜਿੰਗ ਟਰਸਟੀ, ਉਹਨਾਂ ਵੱਲੋਂ ਉਹਨਾਂ ਦੀ ਪੈਨਸ਼ਨ ਦਾ ਚੈੱਕ ਦਿਵਾਉਣ ਗਿਆ ਸੀ। ਔਰ ਉਹਨਾਂ ਨੂੰ ਜਦੋਂ ਮੈਂ ਇਹ ਗੱਲ ਦੱਸੀ ਕਿ ਵੀ ਲੋੜਵੰਦ ਪਰਿਵਾਰ ਆ, ਤਾਂ ਉਹਨਾਂ ਨੇ ਵੀ ਜਦੇ ਹੀ ਨਾਲ ਦੀ ਨਾਲ ਕਿਹਾ ਆਪਦੇ ਰੀਡਰ ਨੂੰ ਬੁਲਾ ਕੇ ਕਿ ਇਹਨਾਂ ਨੂੰ ਵੀ ਦਿਓ ਜੀ। ਨਾਲ ਦੀ ਨਾਲ ਉਹਨਾਂ ਨੇ ਲਗਭਗ 20,000 ਰੁਪਏ ਤੁਰੰਤ ਹੀ ਉਹਨਾਂ ਨੂੰ ਸਹਾਇਤਾ ਦਿੱਤੀ। ਅਤੇ ਇਸ ਤਰ੍ਹਾਂ ਕਰਕੇ ਇਹ ਅਫਸਰ ਵੀ ਬਹੁਤ ਹੀ ਮੈਨੂੰ ਬਹੁਤ ਵਧੀਆ ਲੱਗੇ, ਜਦ ਕਿ ਅੱਜ ਮੇਰਾ ਇਹਨਾਂ ਨਾਲ ਪਹਿਲੀ ਵਾਰੀ ਵਾਹ ਪਿਆ ਹੈਗਾ। ਅਤੇ ਔਰ ਮੇਰੇ ਨਾਲ ਹੋਰ ਸਾਬਕਾ ਸਰਪੰਚ ਪਾਲੀ ਸਿੰਘ ਕਮਲ ਜੋ ਕਿ ਉੱਭਾਵਾਲ ਤੋਂ ਨੇਗੇ, ਔਰ ਮਹਿੰਦਰ ਸਿੰਘ ਜੀ। ਅਤੇ ਮੈਨੂੰ ਬੜੀ ਖੁਸ਼ੀ ਹੋ ਰਹੀ ਹੈ ਕਿ ਜਿਹੜਾ ਇਸ ਤਰ੍ਹਾਂ ਕਰਕੇ ਗਰੀਬ ਅਤੇ ਲੋੜਵੰਦ ਪਰਿਵਾਰਾਂ ਦੀ ਇਹ ਪੁਲਿਸ ਵੱਲੋਂ ਮਦਦ ਕੀਤੀ ਜਾ ਰਹੀ ਹੈ। ਔਰ ਵਾਹਿਗੁਰੂ ਅੱਗੇ ਅਸੀਂ ਅਰਦਾਸ ਕਰਦੇ ਹਾਂ ਕਿ ਇਹੋ ਜਿਹੇ ਪੁਲਿਸ ਅਫਸਰਾਂ ਨੂੰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰਨ ਔਰ ਇਸੇ ਤਰ੍ਹਾਂ ਹੀ ਸਮਾਜ ਦੇ ਵਿੱਚ ਜੋ ਕਿ ਗਰੀਬ ਤੇ ਲੋੜਵੰਦ ਪਰਿਵਾਰ ਹੈ ਉਹਨਾਂ ਦੀ ਮਦਦ ਇਸੇ ਤਰ੍ਹਾਂ ਕਰਦੇ ਰਹਿਣ ਔਰ ਇਹਨਾਂ ਦੀਆਂ ਲੰਬੀਆਂ ਉਮਰਾਂ ਬਖਸ਼ੇ, ਖੁਸ਼ੀਆਂ ਬਖਸ਼ੇ, ਇਹੀ ਅਸੀਂ ਦੁਆ ਕਰਦੇ ਹਾਂ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ।